ਦੇਖੋ ਜੀ, ਜੋ ਕੁਝ ਕੀਤਾ ਹੈ ਅਮਰੀਕਾ ਦੇ ਰਾਸ਼ਟਰਪਤੀ ਨੇ, ਜਿਸ ਤਰ੍ਹਾਂ ਉਹਨਾਂ ਦੇ ਪੈਰਾਂ 'ਚ ਬੇੜੀਆਂ ਪਾ ਕੇ, ਹੱਥਾਂ 'ਚ ਹੱਥਕੜੀਆਂ ਲਾ ਕੇ, ਈਵਨ ਬੀਬੀਆਂ ਨੂੰ ਵੀ ਨਹੀਂ ਬਖਸ਼ਿਆ ਗਿਆ।
ਹਾਂਜੀ,
ਉਹ ਜਿਸ ਤਰ੍ਹਾਂ 40 ਘੰਟੇ ਲਗਾਤਾਰ ਉਹਨਾਂ ਨੂੰ ਜਹਾਜ਼ ਦੇ ਵਿੱਚ ਜਿਵੇਂ ਕ੍ਰਿਮੀਨਲ ਹੁੰਦੇ ਨੇ ਇਦਾਂ ਬੰਦ ਕਰਕੇ ਇੱਥੇ ਲਿਆ ਕੇ ਜਹਾਜ਼ ਉਹ ਵੀ ਪੰਜਾਬ 'ਚ ਉਤਾਰਿਆ ਕਿ ਬੰਦੇ 33 ਸੀ, 33 ਹਰਿਆਣੇ ਦੇ ਸੀ, ਪੰਜਾਬ ਦੇ 30 ਸੀ, ਤੇ ਫਿਰ ਵੀ ਜਹਾਜ਼ ਅੰਮ੍ਰਿਤਸਰ ਉਤਾਰਿਆ।
30 ਪੰਜਾਬ ਦੇ ਸੀ।
ਕਿਉਂ ਨਹੀਂ ਦਿੱਲੀ ਉਤਾਰਿਆ? ਕਿਉਂ ਨਹੀਂ ਗੁਜਰਾਤ ਦੀ ਕਿਸੇ ਬੰਦਰਗਾਹ ਤੇ ਉਤਾਰਿਆ? ਸਿਰਫ ਪੰਜਾਬੀ ਨੂੰ ਬਦਨਾਮ ਕਰਨ ਲਈ ਕੀਤਾ। ਔਰ ਇਹ ਟੋਟਲ ਫੇਲਿਅਰ। ਪਹਿਲੀ ਗੱਲ ਤਾਂ ਇਹ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਭਾਰਤ ਸਰਕਾਰ ਨੂੰ ਵੀ ਉਹਨਾਂ ਨੇ ਇਸ ਤਰ੍ਹਾਂ ਕਿਉਂ ਅਲਾਉ ਕੀਤਾ। ਕੋਲੰਬੀਆ ਨੇ ਸੇਮ ਕੇਸ ਹੈ, ਕੋਲੰਬੀਆ ਦੀ ਸਰਕਾਰ ਨੇ ਕਿਹਾ ਵੀ ਅਸੀਂ ਤੁਹਾਡਾ ਜਿਹੜਾ ਮਿਲਟਰੀ ਦਾ ਜਹਾਜ਼ ਹੈ ਅਸੀਂ ਇੱਥੇ ਲੈਂਡ ਨਹੀਂ ਕਰਨ ਦਿਆਂਗੇ, ਅਸੀਂ ਆਪਣੇ ਜਹਾਜ਼ ਤੇ ਆਪਣੇ ਬੰਦਿਆਂ ਨੂੰ ਲੈ ਕੇ ਆਵਾਂਗੇ। ਉਹਨਾਂ ਨੇ ਆਪਣੀ ਅੰਬੈਸੀ 'ਚੋਂ ਉੱਥੋਂ ਦੇ ਬੰਦੇ ਲਿਆਂਦੇ। ਸਾਡੇ ਬੰਦੇ ਸਾਡੀਆਂ ਅੰਬੈਸੀਆਂ ਨੇ ਕਿਉਂ ਨਾ ਸੰਭਾਲੇ ਔਰ ਉਹਨਾਂ ਨੂੰ ਸਾਡੀ ਸਰਕਾਰ ਨੇ ਇੱਥੇ ਕਿਉਂ ਨਾ ਲਿਆਂਦਾ ਜਹਾਜ਼ ਦੇ ਵਿੱਚ? ਔਰ ਉਹਨਾਂ ਦਾ ਉਹ ਕੋਈ ਕ੍ਰਿਮੀਨਲ ਤਾਂ ਹੈ ਨਹੀਂ ਸੀ, ਉਹ ਰੁਜ਼ਗਾਰ ਦੀ ਤਲਾਸ਼ 'ਚ ਗਏ ਆ, ਉਹ ਗੈਰ ਕਾਨੂੰਨੀ ਉੱਥੇ ਦੇ ਕਾਨੂੰਨ ਦੇ ਮੁਤਾਬਕ ਹੈ ਸੀ, ਉਹ ਭੇਜ ਸਕਦੇ ਆ ਵਾਪਸ। ਪਰ ਇਹਦਾ ਮਤਲਬ ਇਹ ਨਹੀਂ ਵੀ ਉਹ ਜ਼ਲੀਲ ਕਰਨ ਔਰ ਜ਼ਲੀਲ ਕਰਕੇ ਇੱਥੇ ਧੌਂਸ ਜਮਾਉਣ ਲਈ ਆਰਮੀ ਦਾ ਜਹਾਜ਼ ਲੈਂਡ ਕਰਕੇ ਭਾਰਤ ਵਿੱਚ ਹੱਥਕੜੀਆਂ ਸਮੇਤ ਇੱਥੇ ਸਾਡੇ ਬੱਚਿਆਂ ਨੂੰ ਉੱਥੇ ਛੱਡੇ, ਇਹ ਬਰਦਾਸ਼ਤ ਨਹੀਂ ਕੀਤਾ।
ਕੀ ਗੱਲ ਭਾਰਤ,
ਸਰ, ਐਡੀ ਵੱਡੀ ਜ਼ਲਾਲਤ ਸਹਿਣਾ ਤੇ ਉਸ ਤੋਂ ਬਾਅਦ ਕੋਈ ਐਕਸ਼ਨ ਨਹੀਂ, ਕੋਈ ਰਿਐਕਸ਼ਨ ਨਹੀਂ। ਆਪ ਦੇਸ਼ ਦੀ ਗਵਰਨਮੈਂਟ ਦੀ ਕਿਉਂ ਕੀ ਕਾਰਨ ਮੰਨਦੇ ਹੋ?
ਬਦਕਿਸਮਤੀ ਇਹ ਹੈ ਵੀ ਅੱਜ ਵੀ ਸਾਡੇ ਬੱਚਿਆਂ ਦਾ ਫਿਊਚਰ ਉਹਨਾਂ ਨੂੰ ਇੱਥੇ ਸਿਕਿਉਰ ਨਜ਼ਰ ਨਹੀਂ ਆਉਂਦਾ। ਹਾਲੇ ਵੀ ਇਲੀਗਲ ਮਾਈਗ੍ਰੇਸ਼ਨ ਰੁਕੀ ਨਹੀਂ। ਔਰ ਇਹ ਜਿਹੜੇ ਗੱਲਾਂ ਕਰਦੇ ਨੇ ਪੋਲੀਟੀਕਲ ਲੋਕ, ਸਰਕਾਰਾਂ ਚਲਾਉਣ ਵਾਲੇ, ਇਹ ਅੱਜ ਵੀ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਕਰਦੇ ਨੇ। ਹਾਲੇ ਵੀ ਅਸਲੀ ਬਿਮਾਰੀ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਜਿਹੜੇ ਇਲੀਗਲੀ ਭੇਜਣ ਵਾਲੇ ਟਰੈਵਲ ਏਜੰਟ ਨੇ, ਨਾ ਤਾਂ ਉਹਨਾਂ ਦੇ ਖਿਲਾਫ ਕੋਈ ਕਾਰਵਾਈ, ਇੱਕ ਅੱਧਾ ਫੜ ਲਿਆ, ਫੜਿਆ ਨਹੀਂ ਹਾਲੇ, ਪਰਚਾ ਦਰਜ ਕੀਤਾ, ਕੀ ਕਰਨਗੇ ਹਾਲੇ ਪਤਾ ਨਹੀਂ। ਪਰ ਸਮੱਸਿਆ ਦਾ ਹੱਲ ਤਾਂ ਉਦੋਂ ਹੋਏਗਾ ਜਦੋਂ ਹਰ ਨੌਜਵਾਨ ਜਦੋਂ ਪੜ੍ਹ ਲਿਖ ਕੇ ਉਹਨੂੰ ਰੁਜ਼ਗਾਰ ਦਾ ਸਮਾਂ ਆਉਣਾ, ਉਸ ਵੇਲੇ ਉਹਦੀ ਰੁਜ਼ਗਾਰ ਦੇ ਮੌਕੇ ਸਰਕਾਰ ਪੈਦਾ ਕਰਕੇ ਦੇਵੇ। ਉਹਦੇ 'ਚ ਇਹ ਅਟਰ ਫੇਲਿਅਰ ਹੈ ਸਰਕਾਰਾਂ ਦੀ।
ਰਾਜੇਵਾਲ ਸਾਹਿਬ, ਕੀ ਗੱਲ ਭਾਰਤ ਇੰਨੇ ਜੋਗਾ ਵੀ ਹੈ ਨਹੀਂ ਸੀਗਾ ਕਿ ਆਪਣਾ ਜਹਾਜ਼ ਭੇਜ ਕੇ ਆਪਣੇ ਨਾਗਰਿਕਾਂ ਨੂੰ ਉੱਧਰੋਂ ਲੈ ਕੇ ਆ ਸਕਦਾ?
ਮੈਂ ਉਹ ਪਹਿਲਾਂ ਕਹਿ ਚੁੱਕਾ ਵੀ ਜੇ ਕੋਲੰਬੀਆ ਇਹ ਕਰ ਸਕਦਾ ਹੈ ਤੇ ਸਾਡੀ ਸਰਕਾਰ ਨੇ ਕਿਉਂ ਨਹੀਂ ਕੀਤਾ? ਛੋਟਾ ਜਿਹਾ ਦੇਸ਼, ਉਹਨੇ ਸਟੈਂਡ ਲਿਆ ਸਖਤ ਅਮਰੀਕਾ ਦੇ ਖਿਲਾਫ, ਤੇ ਸਾਡੀ ਭਾਰਤ ਸਰਕਾਰ ਨੇ ਕਿਉਂ ਅਲਾਉ ਕੀਤਾ?
ਹਾਂਜੀ। ਤੇ ਇੱਕ ਸੰਧੀ ਵੀ ਹੋਈ ਹੈ ਲਾਗਲੇ ਦੇਸ਼ ਦੇ ਨਾਲ ਹੀ ਅਮਰੀਕਾ ਦੀ ਕਿ ਜਿਹੜੇ ਤੁਹਾਡੇ ਕੋਲ ਭਾਰਤੀ ਹੈਗੇ ਨੇ ਹੋਰ, ਉਹ ਤੁਸੀਂ ਸਾਨੂੰ ਦੇ ਦਿਓ, ਅਸੀਂ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਦੇ ਹਾਂ।
ਮੈਕਸੀਕੋ ਵਾਲਿਆਂ ਦੇ, ਬਲਕਿ ਮੈਨੂੰ ਤਾਂ ਇਸ ਗੱਲ ਤੇ ਬੜਾ ਹੁੰਦਾ ਵੀ ਛੋਟੇ ਛੋਟੇ ਦੇਸ਼ ਨੇ, ਉਹਨਾਂ ਨੇ ਤਾਂ ਸਖਤ ਸਟੈਂਡ ਲਿਆ ਡੋਨਲਡ ਟਰੰਪ ਦੇ ਖਿਲਾਫ। ਮੈਕਸੀਕੋ ਦੇ ਵੀ ਉੱਥੇ ਦੀ ਰਾਸ਼ਟਰਪਤੀ ਨੇ ਵੀ ਬੜਾ ਕੁਝ ਬੋਲਿਆ ਟਰੰਪ ਨੂੰ ਵੀ ਜਿਹੜੀ ਤੁਸੀਂ ਦੀਵਾਰ ਬਣਾ ਰਹੇ ਹੋ ਅੱਜ, ਇਹ ਫਿਰ ਤੁਹਾਨੂੰ ਢਾਉਣੀ ਔਖੀ ਹੋ ਜਾਣੀ ਹੈ, ਤੇ ਤੁਹਾਨੂੰ ਦਿਖਾਵਾਂਗੇ ਜਿਵੇਂ ਤੁਹਾਡੀ ਇਕਨੋਮੀ ਪ੍ਰਭਾਵਿਤ ਹੋਏਗੀ, ਸਾਡੇ ਕੋਲ ਸਭ ਕੁਝ ਹੈ, ਇਦਾਂ ਦਾ ਉਹਨੇ ਬਿਆਨ ਦਿੱਤਾ। ਤੇ ਸਾਡੇ ਵਾਲੇ ਚੁੱਪ ਕਰੇ ਬੈਠੇ ਨੇ। ਇਹਨਾਂ ਨੇ ਮੂੰਹ 'ਚ ਘੁੰਗਣੀਆਂ ਕਿਉਂ ਪਾਈਆਂ?
ਸਰ, ਉਵੇਂ ਤਾਂ ਇਹ ਗੱਲ ਕਰਦੇ ਨੇ ਕਿ ਯਾਰੀ ਬੜੀ ਅਮਰੀਕਾ ਨਾਲ, ਤੇ ਉਹ ਤੇ ਇਹ ਇਸ ਵੇਲੇ ਯਾਰੀ ਜਾਂ ਫਿਰ ਇਸ ਵੇਲੇ ਜਿਹੜੇ ਰਿਸ਼ਤੇ ਸੀਗੇ ਉਹ ਆਪਣੇ ਕਿੱਥੇ ਗਏ ਜੀ?
ਦੌਰਾ ਵੀ ਹੈ, ਪ੍ਰਧਾਨ ਮੰਤਰੀ ਸਾਹਿਬ ਦਾ ਦੌਰਾ ਵੀ ਹੈ।
ਨਹੀਂ, ਯਾਰੀ ਦੇ ਨਾਲ ਤੁਸੀਂ ਦੇਸ਼ ਸਾਰੇ ਨੂੰ ਛਿੱਕੇ ਤੇ ਟੰਗ ਦੇਣਾ।
ਹੂੰ
ਦੇਸ਼ ਦਾ ਕੀ ਹੋਏਗਾ, ਇੱਥੇ ਦੇ ਯੂਥ ਦਾ ਕੀ ਹੋਏਗਾ? ਇਹਦਾ ਇਹ ਜਵਾਬ ਕਿਉਂ ਨਹੀਂ ਦਿੰਦੇ? ਕਿਉਂ ਨਹੀਂ ਐਮਪਲੋਇਮੈਂਟ ਜਨਰੇਟ ਹੋ ਰਹੀ? ਕਿਉਂ ਨਹੀਂ ਸਾਰੇ ਬੱਚਿਆਂ ਨੂੰ ਜਦੋਂ ਉਹਨਾਂ ਦੀ ਉਮਰ ਹੁੰਦੀ ਹੈ, ਉਮਰ ਦੇ ਹਿਸਾਬ ਨਾਲ ਉਹਨਾਂ ਨੂੰ ਰੁਜ਼ਗਾਰ ਮਿਲਣ ਦੇ ਮੌਕੇ ਪੈਦਾ ਕੀਤੇ ਗਏ? ਇਹ ਕਿਹਨੇ ਕਰਨਾ? ਸਰਕਾਰ ਦੀਆਂ ਪਾਲਿਸੀਜ਼ ਨਾਲ ਐਮਪਲੋਇਮੈਂਟ ਜਨਰੇਟ ਹੁੰਦੀ ਹੈ।
ਬਿਲਕੁਲ।
ਜੀ।
ਉਹ ਇਹਨਾਂ ਨੇ ਕਿਉਂ ਨਹੀਂ ਕੀਤਾ ਕੰਮ, ਅੱਜ ਤਾਈਂ ਕਿਉਂ ਨਹੀਂ ਕੀਤਾ? ਇਹ ਟੋਟਲ ਫੇਲਿਅਰ ਹੈ ਸਰਕਾਰਾਂ ਦੀ ਔਰ ਉਹਦੀ ਹੁਣ ਸਜ਼ਾ ਲੋਕ ਭੁਗਤ ਰਹੇ ਨੇ।
ਹੋਰ ਕਿੱਥੇ ਜਾ
ਹੂੰ
ਇਹ ਵੱਡਾ ਮੁੱਦਾ ਬਣੇਗਾ ਆਉਣ ਵਾਲੇ ਦਿਨਾਂ 'ਚ, ਕਿਉਂਕਿ ਜਿਉਂ-ਜਿਉਂ ਉਤੋਂ ਜਹਾਜ਼ ਭਰੇ ਆਉਣਗੇ ਤਿਉਂ-ਤਿਉਂ ਲੋਕਾਂ ਵਿੱਚ ਰੋਸ ਹੋਰ ਵਧੇਗਾ ਔਰ ਇਹ ਮੁੱਦਾ ਬਣੇਗਾ ਬਹੁਤ ਵੱਡਾ।
ਹੂੰ
ਰਾਜੇਵਾਲ ਸਾਹਿਬ, ਹਜੇ 104 ਆਏ ਨੇ, ਕਹਿ ਰਹੇ ਨੇ ਕਿ 18,000 ਦੇ ਕਰੀਬ ਹਜੇ ਹੋਰ ਵੀ ਭਾਰਤੀ ਉੱਥੇ ਮੌਜੂਦ ਹੈਗੇ ਨੇ।
ਸਰ, ਅਗਲੀ ਵਾਲੀ ਗੱਲ।
1 ਕਰੋੜ 40 ਲੱਖ ਕਹਿੰਦੇ ਨੇ ਜੀ ਉੱਥੇ ਤਾਂ ਬੈਠਾ ਇਕੱਲੇ ਅਮਰੀਕਾ 'ਚ
ਹਾਂ।
ਨਹੀਂ, ਜਿਹੜੇ ਬੰਦੀ ਬਣਾ ਕੇ ਰੱਖੇ ਹੋਏ ਨੇ।
ਬੰਦੀ ਬਣਾ ਕੇ ਰੱਖੇ, ਉਹ ਤਾਂ ਫੜੀ ਜਾ ਰਹੇ ਨੇ ਨਾ।
ਹੂੰ ਹੂੰ
ਹੁਣ 500 ਦੇ ਕਰੀਬ ਉਹਨਾਂ ਨੇ ਹੋਰ ਅਗਲੀ ਲਿਸਟ ਦਿੱਤੀ, ਜਿਹਦੇ ਚੋਂ ਇਹ ਕਹਿੰਦੇ ਨੇ ਕੋਈ 300 ਦੀ ਤਾਂ ਵੈਰੀਫਿਕੇਸ਼ਨ ਵੀ ਕਰ ਲਈ
ਹੂੰ ਬਿਲਕੁਲ ਬਿਲਕੁਲ।
ਹਾਂ,
ਤੇ ਬਾਕੀ 200 ਦੀ ਵੈਰੀਫਿਕੇਸ਼ਨ ਜਾਰੀ ਹੈ।
ਤੇ ਜਿਹੜੇ ਭਾਰਤ ਦੇ ਦੁਸ਼ਮਣ ਹੈਗੇ ਨੇ, ਲੰਡੇ ਵਰਗੇ ਜਾਂ ਹੋਰ ਜਿਹੜੇ ਗੈਂਗਸਟਰ ਹੈਗੇ ਨੇ, ਉਹਨਾਂ ਨੂੰ ਪਨਾਹ ਦੇਈ ਬੈਠਾ।
ਸਰ,
ਦੇਖੋ ਜੀ, ਇਹ ਸਰਕਾਰਾਂ ਦਾ ਮੁੱਦਾ, ਸਰਕਾਰਾਂ ਨੂੰ ਟੇਕ ਅਪ ਕਰਨਾ ਚਾਹੀਦਾ। ਸਰਕਾਰਾਂ ਨੂੰ ਇੱਥੇ ਦੇ ਲੋਕੀ ਸ਼ਾਂਤੀ ਨਾਲ ਆਪਣਾ ਰੋਟੀ ਕਮਾਉਣ ਦੇ ਯੋਗ ਹੋ ਸਕਣ, ਲੋਕਾਂ ਨੂੰ ਰੁਜ਼ਗਾਰ ਮਿਲਦਾ ਰਹੇ, ਇਹ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਇੱਦਾਂ ਦੀਆਂ ਪਾਲਿਸੀਜ਼ ਅਡਾਪਟ ਕਰਨ।
ਹੂੰ ਸਰ, ਆਪਣੇ ਦੇਸ਼ ਦੀ ਗਵਰਨਮੈਂਟ ਨੂੰ ਅਪੀਲ ਕਰਦੇ ਕਿ ਪਿਛਲਾ ਜਿਹੜਾ ਹੋ ਗਿਆ, ਜਿਸ ਤਰੀਕੇ ਦਾ ਵਤੀਰਾ ਹੋਇਆ ਉਹਨਾਂ ਨੇ ਆ, ਜਿਹੜੇ ਹੁਣ ਨੈਕਸਟ ਜੇ ਭੇਜਣੇ ਨੇ ਜਾਂ ਕਿਉਂਕਿ ਉਹਨਾਂ ਨਾਲ ਕੋਈ ਚੰਗੇ ਤਰੀਕੇ ਨਾਲ।
ਦੇਖੋ, ਜਿੱਧਰ ਨੂੰ ਮੇਰੀ ਇੱਕ ਬੇਨਤੀ ਸੁਣੋ, ਮੇਰੀ ਇੱਕ ਬੇਨਤੀ ਸੁਣੋ, ਇੱਥੇ ਦੇ ਹਾਲਾਤ ਬਹੁਤ ਗਲਤ ਪਾਸੇ ਜਾ ਰਹੇ ਨੇ। ਜਿਸ ਤਰ੍ਹਾਂ ਹਰ ਚੀਜ਼ ਦਾ ਕਾਰਪੋਰੇਟਾਈਜੇਸ਼ਨ ਹੋ ਰਿਹਾ ਹੈ, ਆ ਤੁਸੀਂ ਆ ਜਿਹੜਾ ਭਾਰਤਮਾਲਾ ਪ੍ਰੋਜੈਕਟ ਹੈ ਕੰਪਲੀਟ ਹੋ ਲੈਣ ਉਹ ਦੇਖੋਗੇ ਤੁਸੀਂ ਹਰ 10 ਕਿਲੋਮੀਟਰ ਤੇ ਕਿਤੇ ਫੂਡ ਕੋਰਟ ਬਣ ਜਾਣਾ, ਕਿਤੇ ਮਾਲਸ ਬਣ ਜਾਣੇ ਆ, ਉਹਨੇ ਬਾਜ਼ਾਰ ਖਾ ਜਾਣਾ। ਇੰਨੀ ਵੱਡੀ ਪੱਧਰ ਤੇ ਅਨਐਮਪਲੋਇਮੈਂਟ ਜਨਰੇਟ ਹੋਏਗੀ। ਮੈਨੂੰ ਲੱਗਦਾ ਵੀ ਸਰਕਾਰ ਜਾਣਬੁੱਝ ਕੇ ਕਰ ਰਹੀ ਹੈ ਔਰ ਇੱਥੇ ਦੇ ਲੋਕ ਹਫੜਾ ਦਫੜੀ ਫੈਲ ਜਾਏਗੀ, ਲਾਅ ਐਂਡ ਆਰਡਰ ਪ੍ਰੋਬਲਮ ਹੋਏਗੀ ਬਹੁਤ ਵੱਡੀ।
ਨਹੀਂ, ਪਰ ਸਰਕਾਰ ਸਰ, ਸਰਕਾਰ ਇਸ ਚੀਜ਼ ਦਾ ਸਟੈਂਡ ਲੈ ਸਕਦੀ ਕਿ ਜਿਹੜਾ ਪਿੱਛੇ ਜਿਹੜਾ ਅਣਮਨੁੱਖੀ ਵਤੀਰੇ ਨਾਲ ਜਿਸ ਤਰੀਕੇ ਨਾਲ ਇੱਥੇ ਦੇਸ਼ ਭੇਜੇ ਗਿਆ, ਉਸ ਤਰੀਕੇ ਨਾਲ ਨਾ ਭੇਜਣ ਤਾਂ ਕਿ ਪ੍ਰੋਟੋਕਾਲ ਵਾਈਜ਼ ਆਣ
ਕਰਨਾ ਚਾਹੀਦਾ ਹੈ, ਸਰਕਾਰ ਨੂੰ ਚਾਹੀਦਾ ਇਹ ਹੈ ਵੀ ਜੇ ਕੋਈ ਇਲੀਗਲ ਇਮੀਗ੍ਰੈਂਟ ਉੱਥੇ ਹੈਗੇ, ਉਹ ਸਾਡੀਆਂ ਅੰਬੈਸੀਆਂ 'ਚ ਦਿੱਤੇ ਜਾਣ, ਉਹਨਾਂ ਦੇ ਹਵਾਲੇ ਕੀਤੇ ਜਾਣ, ਉੱਥੋਂ ਸਾਡੀ ਸਰਕਾਰ ਲੈ ਕੇ ਆਵੇ, ਜਿਵੇਂ ਕੋਲੰਬੀਆ ਨੇ ਕੀਤਾ, ਔਰ ਬਣਦਾ ਹੀ ਇਹੀ ਹੈ।
ਜੀ। ਸਰ, ਲਾਸਟ ਇੱਕ ਦੱਸ ਦਿਓ, ਜਿਹੜਾ ਦਿੱਲੀ 'ਚ ਅੱਜ ਚੋਣਾਂ ਦਾ ਰਿਜ਼ਲਟ ਆ ਗਿਆ, ਬੀਜੇਪੀ ਅੱਗੇ ਚੱਲ ਰਹੀ ਹੈ, ਆਮ ਆਦਮੀ ਪਾਰਟੀ ਦਾ ਜੋ ਆਪਣੇ ਹੈਟ੍ਰਿਕ ਸੀਗੀ ਉਹ ਪੂਰੀ ਨਹੀਂ ਕਰ ਪਾਈ।
ਬੀਜੇਪੀ ਸਰਕਾਰ ਅੱਗੇ ਜਾ ਰਹੀ ਹੈ।
ਤੁਹਾਡੇ ਨਾਲ ਵੀ ਰਾਬਤਾ ਕਈ ਵਾਰ ਰਿਹਾ, ਤੇ ਕੀ ਕਾਰਨ ਮੰਨਦੇ ਹੋ?
ਸਾਡੇ ਵਾਸਤੇ ਸਾਰੇ ਇੱਕੋ ਜਿਹੇ ਨੇ। ਜਦੋਂ ਨਸਤਰ ਲਾਉਣਾ ਹੁੰਦਾ ਕੋਈ ਘੱਟ ਨਹੀਂ ਲਾਉਂਦਾ, ਚਾਹੇ ਆਮ ਆਦਮੀ ਪਾਰਟੀ ਵਾਲੇ ਹੋਣ, ਚਾਹੇ ਭਾਜਪਾ ਵਾਲੇ ਹੋਣ।
ਆਮ ਲੋਕਾਂ ਨੂੰ ਰਾਹਤ ਕਿਸੇ ਤੋਂ ਨਹੀਂ। ਸਾਰਿਆਂ ਦਾ politics is a business, people invest and then earn. ਪਹਿਲਾਂ ਪੈਸਾ ਖਰਚ ਕੇ ਵੋਟਾਂ ਲੈਂਦੇ ਨੇ, ਸ਼ਰਾਬਾਂ ਪਿਲਾਉਂਦੇ ਨੇ, ਮੁੱਲ ਵੋਟਾਂ ਖਰੀਦਦੇ ਨੇ, ਉਸ ਤੋਂ ਬਾਅਦ ਲੋਕਾਂ ਦੀ ਸਾਰ ਭੁੱਲ ਜਾਂਦੀ ਹੈ, ਫਿਰ ਆਪਣਾ ਬਿਜ਼ਨਸ ਚਲਾਉਂਦੇ ਨੇ। ਜਦ ਤੱਕ ਇਹ ਸਿਸਟਮ ਨਹੀਂ ਬਦਲੀ ਹੋਏਗਾ ਤਾਂ ਲੋਕਾਂ ਦੇ ਜਿਹੜੇ ਸਹੀ ਨੁਮਾਇੰਦੇ ਨੇ ਉਹ ਨਹੀਂ ਅੱਗੇ ਆਉਣਗੇ, ਉਦੋਂ ਤੱਕ ਇੱਥੇ ਕਿਸੇ ਦਾ ਭਲਾ ਹੋਣ ਵਾਲਾ ਨਹੀਂ।
ਸਰ, ਕਾਰਨ ਕੀ ਮੰਨਦੇ ਜੋ ਇਸ ਵੇਲੇ ਹਾਲ ਹੋਇਆ? ਕਿਉਂਕਿ ਤੁਹਾਡੇ ਨਾਲ ਵੀ ਤੇ ਰਾਬਤਾ ਵੀ ਚੱਲ ਰਿਹਾ ਸੀਗਾ, ਸੀਐਮ ਤੁਹਾਨੂੰ ਸੀਟ ਦੇਣ ਲਈ ਗੱਲਾਂ ਕਰ ਰਹੀਆਂ ਸੀਗੀਆਂ। ਕਾਰਨ ਕੀ ਮੰਨਦੇ ਹੋ ਕਿ ਆਮ ਆਦਮੀ ਪਾਰਟੀ ਜੋ ਇੱਥੇ ਹਾਲ ਹੋਇਆ ਇਸ ਵੇਲੇ ਤੇ ਉਹ ਕੀ ਕਾਰਨ ਮੰਨਦੇ ਹੋ?
ਉਹ ਆਪੋ ਆਪਣੀ ਕਾਰਗੁਜ਼ਾਰੀ ਹੈ, ਹੋਰ ਕਾਰਨ ਕੀ ਹੁੰਦਾ? ਜੋ ਕੁਝ ਕਰਦੇ ਨੇ ਉਹਦਾ ਭੁਗਤਦੇ ਨੇ ਫਿਰ।
ਕਿਉਂਕਿ ਕੇਜਰੀਵਾਲ ਸਾਹਿਬ ਨੇ ਇੱਕ ਵਾਰੀ ਸਟੇਜ ਤੇ ਗੱਲ ਕਹੀ ਸੀ ਕਿ ਜੇ ਤੁਹਾਨੂੰ ਵੋਟ ਚੰਗਾ ਹੈ, ਮੈਂ ਨਹੀਂ ਕੰਮ, ਜੇ ਨਹੀਂ ਮੈਂ ਕੰਮ ਕੀਤਾ ਜਾਂ ਚੰਗਾ ਨਹੀਂ ਲੱਗਦਾ, ਵੋਟ ਨਾ ਪਾਇਓ। ਤਾਂ ਲੱਗਦਾ ਕਿ ਗੱਲ ਸੱਚ ਹੋ ਗਈ?
ਕੋਈ ਪੋਲੀਟੀਸ਼ੀਅਨ ਭਲਾ ਮਾਨਸ ਨਹੀਂ, ਵੋਟ ਲੈਣ ਵਾਸਤੇ ਉਹ ਕੁਝ ਵੀ ਕਹਿ ਦਿੰਦਾ ਹੈ।
ਮਤਲਬ ਲੋਕਾਂ ਨੇ ਪੂਰਾ ਕਰ ਦਿੱਤਾ, ਉਹਨਾਂ ਨੇ ਜਿਹੜੀ ਗੱਲ ਕਹੀ ਸੀ ਪੂਰਾ ਕਰ ਦਿੱਤਾ।
ਉਹ ਪੂਰੇ ਪਾਤੇ।
ਇਹ ਸਾਹਮਣੇ ਆ ਜਾਏਗਾ।